ਬਟ ਮੈਨੂੰ ਨਾ ਅੱਜਕੱਲ੍ਹ ਇੱਦਾਂ ਲੱਗਦਾ ਕਿ ਜਿਹੜੇ ਬੱਚਿਆਂ ਦੇ ਪੇਰੈਂਟਸ ਹੁੰਦੇ ਨੇ, ਉਹਨਾਂ ਦੇ ਦਾਦਾ ਦਾਦੀ, ਗ੍ਰੈਂਡ ਪੇਰੈਂਟਸ ਵਗੈਰਾ ਹੁੰਦੇ ਨੇ, ਉਹ ਵੀ ਅੱਜਕੱਲ੍ਹ ਇੱਦਾਂ ਹੀ ਹੋ ਗਏ ਨੇ ਸ਼ਹਿਰਾਂ ਵਿੱਚ ਰਹਿ ਕੇ ਕਿ ਸਾਡੇ ਬੱਚੇ ਬਹੁਤ ਜ਼ਿਆਦਾ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਇਨਸਿਕਿਉਰ ਹੋ ਗਏ ਨੇ ਕਿ ਬੱਚਿਆਂ ਨੂੰ ਡਾਂਟਣਾ ਨਹੀਂ ਹੈ, ਕੁਝ ਕਹਿਣਾ ਨਹੀਂ ਹੈ, ਉਹ ਖੱਪ ਪਾ ਰਹੇ ਨੇ, ਉਹ ਜੋ ਵੀ ਕਰ ਰਹੇ ਨੇ, ਉਹ ਗਲਤ ਕੰਮ ਵੀ ਕਰ ਰਹੇ ਨੇ, ਤਾਂ ਵੀ ਉਹਨਾਂ ਦੀਆਂ ਜਿੰਨੀਆਂ ਮਰਜ਼ੀ ਡਿਮਾਂਡਸ ਹੋਣ, ਚਾਹੇ ਜਿੰਨੀ ਮਰਜ਼ੀ ਵੱਡੀ ਡਿਮਾਂਡ ਹੋਵੇ, ਉਹ ਤਾਂ ਵੀ ਮੰਨ ਰਹੇ ਨੇ, ਹਨਾ?
ਦੇਖਿਓ, ਸਾਡੇ ਵੇਲੇ ਜਿਹੜੇ ਪੇਰੈਂਟਸ ਸੀ ਨਾ, ਉਹ ਜ਼ਿਆਦਾ ਸਿਆਣੇ ਹੋਣ ਲੱਗ ਗਏ ਹੁਣ, ਉਹ ਜ਼ਿਆਦਾ ਹੀ ਟੈਨਸ਼ਨ ਲੈਣ ਲੱਗ ਗਏ। ਸਾਨੂੰ ਤਾਂ ਪਤਾ ਹੀ ਨਹੀਂ ਅਸੀਂ ਕਿਵੇਂ ਪਲ ਗਏ। ਇੱਧਰੋਂ ਰੋਟੀ ਖਾ ਲਈ, ਇੱਧਰੋਂ ਖਾ ਲਈ, ਇੱਧਰੋਂ ਕਿਸੇ ਨੇ ਕੁੱਟਤਾ, ਇੱਧਰ ਨੂੰ ਚੀਂਡ ਜਿਹਾ ਪੂੰਝ ਕੇ ਐ ਨੂੰ ਲੰਘ ਗਏ, ਹਨਾ। ਹਨਾ, ਸਾਨੂੰ ਤਾਂ ਪਤਾ ਹੀ ਨਹੀਂ, ਇਹ ਕੋਈ ਇਸ਼ੂ ਹੀ ਨਹੀਂ ਸੀ। ਅੱਜ ਦੀ ਡੇਟ 'ਚ ਤੁਸੀਂ ਦੇਖ ਲਿਓ, ਮੈਂ ਰੀਲਸ ਦੇਖਦਾ ਨਾ, ਮੈਂ ਆਸੇ ਪਾਸੇ ਦੇਖਦਾ, ਨਿਊਜ਼ ਦੇਖਣਾ, ਜਵਾਕ ਪਾਲਣਾ ਬਹੁਤ ਵੱਡੀ ਥਿੰਗ ਹੋ ਗਈ ਹੈ। ਹਾਲਾਂਕਿ ਮੈਂ ਨਹੀਂ ਕਹਿੰਦਾ ਕਿ ਬਹੁਤ ਵੱਡੀ ਨਹੀਂ ਹੈਗੀ, ਵਾਕਈ ਬਹੁਤ ਵੱਡੀ ਤਪੱਸਿਆ ਜਵਾਕ ਪਾਲਣਾ। ਕਈ ਵਾਰ ਅਸੀਂ ਓਵਰ ਥਿੰਕ ਕਰ ਕਰਕੇ, ਕਿਉਂਕਿ ਜੋ ਤੁਸੀਂ ਜ਼ਿੰਦਗੀ 'ਚ ਨਹੀਂ, ਤੁਹਾਨੂੰ ਐਂ ਲੱਗਦਾ ਇਹ ਪ੍ਰੋਬਲਮ ਮੇਰੇ ਬੱਚੇ ਨੂੰ ਨਾ ਆਵੇ, ਪਰ ਮੈਨੂੰ ਲੱਗਦਾ ਹੁੰਦਾ ਕਿ ਤੁਸੀਂ ਉਸ ਬੱਚੇ ਨੂੰ ਹਮੇਸ਼ਾ ਇਹ ਅਹਿਸਾਸ ਕਰਾਓ ਕਿ ਅਸੀਂ ਬਹੁਤ ਔਖੇ ਹਾਂ, ਹਨਾ, ਵੀ ਤੁਸੀਂ ਉਹਨੂੰ ਬੇਸਿਕ ਚੀਜ਼ਾਂ ਦੀ ਨੀਡ ਪੂਰੀ ਕਰੋ, ਉਹਨੂੰ ਇਹ ਅਹਿਸਾਸ ਨਾ ਕਰਾਓ ਕਿ ਮੇਰੇ ਮਾਂ ਬਾਪ ਬਹੁਤ ਸਟਰੋਂਗ ਨੇ, ਸਾਂਭ ਲੈਣਗੇ ਆਪੇ ਹੀ, ਫੇਰ ਉਹ ਕੰਮ ਗੜਬੜ ਹੋਣਾ ਹੀ ਹੋਣਾ। ਇਹ ਤਾਂ YouTube 'ਤੇ ਲਾਤੇ ਹੈ ਨਾ, ਤੁਸੀਂ ਆਪਣੇ ਆਪ ਨੂੰ ਫ੍ਰੀ ਰੱਖਣ ਲਈ ਉਹਦੇ ਨਾਲ ਟਾਈਮ ਸਪੈਂਡ ਨਹੀਂ ਕਰਨਾ ਪੈਂਦਾ, ਹਨਾ। ਇੱਕ ਤਾਂ ਵੈਸੇ ਹੀ ਪਹਿਲਾਂ ਹੁੰਦੇ ਹੀ ਚਾਰ ਚਾਰ ਸੀ, ਚਾਰ ਚਾਰ ਪੰਜ ਪੰਜ, ਹਨਾ। ਹੁਣ ਅਸੀਂ ਚਾਚੇ ਤਾਏ ਦੇ ਮੈਨੂੰ ਲੱਗਦਾ ਅਸੀਂ 15 ਜਾਣੇ ਹੋਵਾਂਗੇ ਜਿਹੜੇ ਇਕੱਠੇ ਜੰਮੇ ਆ ਤੇ ਇਕੱਠੇ ਪਲੇ ਆ। ਹੁਣ ਇੱਕ ਹੁੰਦਾ ਮਸਾਂ, ਜੇ ਤਾਂ ਕੁੜੀ ਹੋ ਗਈ ਫਿਰ ਤਾਂ ਅਗਲਾ ਕਹਿੰਦਾ ਫੇਰ ਇੱਕ ਕਰ ਲੈਂਦਾ, ਹਨਾ। ਇਹ ਵੀ ਅੱਜ ਕੱਲ੍ਹ ਬਹੁਤ ਹੋ ਗਿਆ ਇਹਨਾਂ ਚੀਜ਼ਾਂ ਦਾ, ਹਨਾ। ਮਸਾਂ ਤਾਂ ਹੁੰਦੇ ਇੱਕ ਦੋ ਹੁੰਦੇ ਆ, ਫਿਰ ਉਹ ਵਿਚਾਰਾ ਕਿਹਦੇ ਨਾਲ ਖੇਡੇ? ਉਹਨੇ ਬਚਪਨ 'ਚ ਤੁਸੀਂ ਉਹਨੂੰ ਮਾੜਾ ਜਿਹਾ ਕੋਈ ਖੁੱਲ੍ਹਾ ਵੀ ਤਾਂ ਛੱਡੋ ਨਾ। ਉਹਨਾਂ ਚੀਜ਼ਾਂ ਦਾ ਓਵਰਥਿੰਕ ਕਰਕੇ ਅਸੀਂ ਪਹਿਲਾਂ ਸਾਡੇ ਵੇਲੇ ਤਾਂ ਕਿਸੇ ਨੇ ਸੁਣੀ ਨਹੀਂ ਹੋਣਾ ਸੀ ਡਿਪਰੈਸ਼ਨ ਕੀ ਹੁੰਦਾ, ਹਨਾ। ਅੱਜ ਕੱਲ੍ਹ ਡਿਪਰੈਸ਼ਨ, ਐਂਜ਼ਾਇਟੀ, ਕੀ ਕੀ ਚੀਜ਼ਾਂ ਇਹ ਚੀਜ਼ਾਂ ਨਾਲ ਲੈ ਕੇ ਆਈਆਂ ਨੇ, ਹਨਾ। ਮੈਨੂੰ ਲੱਗਦਾ ਕਿ ਬਚਪਨ ਹੈ ਨਾ ਜਿਹੜਾ, ਉਹਨੂੰ ਬਚਪਨ ਹੀ ਰਹਿਣ ਦਿਓ, ਹਨਾ। ਉਹਨੂੰ ਇੰਨਾ ਓਵਰਥਿੰਕ ਨਾ ਪਾਓ ਤੇ ਬੋਝ ਨਾ ਪਾਓ, ਹਨਾ। ਐਂ ਹੋਣਾ ਚਾਹੀਦਾ। ਉਹ ਲੋੜ ਤੋਂ ਵੱਧ ਅਸੀਂ ਟੋਕੀ ਜਾਂਦੇ ਹਾਂ ਨਾ। ਮੈਂ ਕਈ ਵਾਰੀ ਦੇਖਦਾ ਨਾ ਜਵਾਕ ਜਿਹਨੂੰ ਫੜ ਕੇ ਇੱਧਰ ਨੂੰ ਨਾ ਜਾਈਂ, ਆਹ ਨਹੀਂ ਕਰਨਾ ਬੇਟਾ, ਆਹ ਨਹੀਂ ਖਾਣਾ, ਇਹ ਨਹੀਂ ਕਹਿਣਾ, ਕਰ ਲੈਣ ਦਿਓ, ਕੋਈ ਗੱਲ ਨਹੀਂ, ਉਹਦੀ ਜ਼ਿੰਦਗੀ ਆ, ਉਹਨੂੰ ਜਿਉਣ ਲੈਣ ਦਿਓ, ਉਹਨੇ ਆਪੇ ਪਤਾ ਲੱਗ, ਇਹ ਵੀ ਉਹ ਵੀ ਤਾਂ ਸਿੱਖ ਹੀ ਰਿਹਾ।